ਕਰ ਰਹੇ ਨੇ ਹਾਰਟੀਕਲਚਰ 'ਚ, ਉਹਨੂੰ ਅਸੀਂ ਦੇਖਣ ਲਈ ਗਏ ਸੀ ਸ਼ਾਦਰੀ ਫਾਰਮ 'ਚ। ਉੱਥੇ ਇੱਕ ਬਹੁਤ ਵੱਡਾ ਇੱਕ ਯੂਨਿਟ ਹੈਗਾ, ਫੈਕਟਰੀ ਹੈਗੀ ਹੈ, ਜਿਹੜੀ ਕਿ ਬੜੀ ਐਡਵਾਂਸ ਫੈਕਟਰੀ ਹੈਗੀ ਹੈ ਔਰ ਉਹ ਇੰਟਰਨੈਸ਼ਨਲ ਸਟੈਂਡਰਡ ਨੂੰ ਸਾਰਿਆਂ ਨੂੰ ਉਹ ਉਹਦੇ ਮੁਤਾਬਕ ਕੰਮ ਕਰ ਰਹੀ ਹੈ। ਉੱਥੇ ਉਹਨਾਂ ਦਾ ਜੋ ਟਰਨਓਵਰ ਹੈਗਾ, that is more than two thousand crore, which is a huge amount, ਜਿਹਦੇ ਨਾਲ ਉਹਨਾਂ ਨੇ ਸਾਰੇ ਹੀ ਫਾਰਮਸ ਨੂੰ ਮਿਲਾ ਕੇ, ਜਿਨ੍ਹਾਂ ਦੇ ਸੱਤ ਸੌ ਜਿਹੜੇ ਹੈਗੇ ਨੇ ਐਕਟਿਵ ਜਿਹੜੇ ਮੈਂਬਰਸ ਨੇ, ਉਹਦੇ ਨਾਲ ਉਹਦੇ ਬਾਕੀ ਹੋਰ ਮੈਂਬਰ ਜਿਨ੍ਹਾਂ ਨੇ ਮਿਲਾ ਕੇ ਤਕਰੀਬਨ ਜਿਹੜਾ ਹੈਗਾ ਕੋਈ ਤੀਹ ਹਜ਼ਾਰ ਉਹਨਾਂ ਦਾ ਮੈਂਬਰ ਹੈਗਾ, ਜਿਹੜੇ ਰਲ ਕੇ ਇਕੱਠਾ ਐਜ਼ ਅ ਕੋਆਪਰੇਟਿਵ ਉਹ ਹਾਰਟੀਕਲਚਰ ਦਾ ਕੰਮ ਕਰਦੇ ਨੇ। ਸਾਥੀਓ, ਉੱਥੇ ਦੇਖ ਕੇ ਬੜਾ ਹੀ ਇੱਕ ਅੱਛਾ ਲੱਗਾ ਕਿ ਬਹੁਤ ਵਧੀਆ ਸਾਡੇ ਦੇਸ਼ ਚੋਂ ਅਸੀਂ ਜੋ ਹੈ ਹਾਰਟੀਕਲਚਰ ਐਕਸਪੋਰਟ ਕਰ ਸਕਦੇ ਹਾਂ। ਉਹਨਾਂ ਡੋਮੈਸਟਿਕ ਵੀ ਕੰਮ ਕਰਦੇ ਨੇ ਔਰ ਉਹ ਵਿਦੇਸ਼ਾਂ 'ਚ ਵੀ ਭੇਜਦੇ ਨੇ। ਜਦ ਤੱਕ ਅਸੀਂ ਕਿਸੇ ਜਿਹੜਾ ਆਦਮੀ ਵਧੀਆ ਕੰਮ ਕਰ ਰਿਹਾ ਹੈ ਉਹਦੇ ਵੱਲ ਨਹੀਂ ਦੇਖ ਕੇ ਕੰਮ ਕਰਾਂਗੇ, ਤਦ ਤੱਕ ਅਸੀਂ ਹਮੇਸ਼ਾ ਪਿੱਛੇ ਰਹਿ ਜਾਵਾਂਗੇ। ਇਹ ਸੋਚ ਨੂੰ ਲੈ ਕੇ ਅਸੀਂ ਉੱਥੇ ਗਏ ਸੀ ਔਰ ਬੜਾ ਵਧੀਆ ਉੱਥੇ ਸਾਨੂੰ ਹੁੰਗਾਰਾ ਮਿਲਿਆ। ਵੈਸੇ ਸਾਡੇ ਪੰਜਾਬ ਦੇ ਵਿੱਚ ਕੁਝ ਜੋ ਹੈ ਕੁਝ ਸਾਥੀ ਕੋਸ਼ਿਸ਼ ਤੇ ਕਰਦੇ ਨੇ, ਪਰ ਇੱਕ ਇਫੈਕਟਿਵਲੀ ਰਿਜ਼ਲਟ ਉਹਦੇ ਨਹੀਂ ਸੀ ਆ ਰਹੇ। ਉਹ ਉੱਥੇ ਸਾਨੂੰ ਸਾਰਾ ਹੀ ਦੇਖਣ ਨੂੰ ਮਿਲਿਆ ਕਿ ਉੱਥੇ ਉਹਨਾਂ ਦਾ ਟੈਸਟਿੰਗ ਹੈ, ਲੈਬੋਰੇਟਰੀ ਦੇਖੀ, ਸੋਇਲ ਟੈਸਟਿੰਗ ਦਾ ਸਿਸਟਮ ਦੇਖਿਆ ਔਰ ਜੋ ਚਾਹੀਦਾ ਹੈ, ਸਾਡਾ ਮੰਨਣਾ ਹੈ ਕਿ ਹਾਰਟੀਕਲਚਰ ਦੇ ਰਾਹੀਂ ਹੀ ਸਾਡੇ ਕਿਸਾਨ ਖੁਸ਼ਹਾਲ ਹੋ ਸਕਦੇ ਨੇ। ਸਾਥੀਓ, ਅਗਰ ਕੋਈ ਅਸੀਂ ਜੋ ਤੀਹ ਰੁਪਏ ਕਿਲੋ ਵਾਲਾ ਪ੍ਰੋਡਕਟ ਤਿਆਰ ਕਰਾਂਗੇ, ਦੂਜੇ ਪਾਸੇ ਹਾਰਟੀਕਲਚਰ ਡੇਢ ਸੌ, ਦੋ ਸੌ, ਢਾਈ ਸੌ ਰੁਪਏ ਕਿਲੋ ਦਾ ਪ੍ਰੋਡਕਟ ਤਿਆਰ ਕਰਾਂਗੇ, ਤੇ ਅਸੀਂ ਜਿੰਨਾ ਪੈਸਾ ਹਾਰਟੀਕਲਚਰ ਤੋਂ ਕਮਾ ਸਕਦੇ ਹਾਂ, ਅਸੀਂ ਉਹ ਵੀਹ ਰੁਪਏ, ਤੀਹ ਰੁਪਏ ਕਿਲੋ ਦੇ ਪ੍ਰੋਡਕਟ ਚੋਂ ਨਹੀਂ ਕਮਾ ਸਕਦੇ ਹੈਗੇ। ਬੇਸਿਕ ਜੋ ਗੱਲਾਂ ਇਹ ਸਾਡੀ ਕਾਮਨ ਸੈਂਸ ਕਹਿੰਦੀ ਹੈਗੀ ਹੈ। ਸੋ ਇਸ ਕਰਕੇ ਅਸੀਂ ਜੋ ਹੈ ਉੱਥੇ ਜਾ ਕੇ ਦੇਖਿਆ ਔਰ ਬੜਾ ਹੀ ਉਹਨਾਂ ਦਾ ਇੱਕ ਪਲਾਂਟ ਬੜਾ ਸਾਨੂੰ ਸਟੇਟ 'ਚ ਸਾਡੀ ਉਹਦੀ ਅਸੀਂ ਕਿਉਂਕਿ ਪੰਜਾਬ 'ਚ ਡੈਫੀਨੇਟਲੀ ਉਹਨਾਂ ਨਾਲੋਂ ਜ਼ਿਆਦਾ ਬਿਹਤਰ ਕੰਮ ਕਰ ਸਕਦੇ ਹਾਂ। ਸਾਡੀ ਪੰਜਾਬ ਦੀ ਜਿਹੜੀ ਲੈਂਡ ਹੈਗੀ ਹੈ, ਮਿੱਟੀ ਹੈਗੀ ਹੈ, ਉਹ ਉਸ ਸਟੇਟ ਨਾਲੋਂ ਕਿਤੇ ਵਧੀਆ ਉਪਜਾਊ ਹੈਗੀ ਹੈ। ਉੱਥੇ ਦੇਖਣ ਨੂੰ ਆਇਆ ਕਿ ਉਹਨਾਂ ਕੋਲ ਜਿਹੜੀ ਜ਼ਮੀਨ ਵੀ ਹੈਗੀ ਹੈ, ਉਹ ਬੜੀ ਟਫ ਜ਼ਮੀਨ ਹੈਗੀ ਹੈ, ਪਥਰੀਲੀ ਜ਼ਮੀਨ ਹੈਗੀ ਹੈ। ਉਹਨਾਂ ਲੋਕਾਂ ਨੇ ਉਹਦੇ ਵਿੱਚੋਂ ਵੀ ਇੱਕ ਬੜੀ ਵਧੀਆ ਫਾਰਮਿੰਗ ਹਾਰਟੀਕਲਚਰ ਕਰ ਰਹੇ ਨੇ। ਸੋ ਉਹਨਾਂ ਨੇ ਖੁਦ ਕਿਹਾ ਕਿ ਤੁਹਾਡੇ ਸਟੇਟ ਜਿਹੜਾ ਪੰਜਾਬ ਹੈਗਾ, ਤੁਹਾਡੇ ਕੋਲ ਤੇ ਬਹੁਤ ਵਧੀਆ ਉਪਜਾਊ ਜ਼ਮੀਨ ਹੈਗੀ ਹੈ, ਸੋ ਤੁਸੀਂ ਸਾਨੂੰ ਵਧੀਆ ਪੈਦਾਵਾਰ ਕਰ ਸਕਦੇ ਹੋ। ਸੋ ਸਾਨੂੰ ਬੜਾ ਅੱਛਾ ਲੱਗਾ ਉੱਥੇ। ਇਸ ਨੂੰ ਦੇਖਦੇ ਹੋਏ ਅਸੀਂ ਉੱਥੇ ਐਮਓਯੂ ਇੱਕ ਸਾਈਨ ਕਰਕੇ ਆਏ ਹੈਗੇ ਆ, ਅਫੀਸਰ ਸਾਹਿਬਾਨ ਸਾਰੇ ਇਕੱਠੇ, ਤਾਂ ਕਿ ਅਸੀਂ ਉਹਨਾਂ ਕੋਲੋਂ ਨੋ how ਲੈ ਸਕੀਏ, ਉਹਨਾਂ ਦੀ ਗਾਈਡਲਾਈਨ, ਟਾਈਮ ਟੂ ਟਾਈਮ ਟ੍ਰੇਨਿੰਗ, ਉਹ ਸਾਡੇ ਕੋਲ ਆਉਣ, ਸਾਡਾ ਉੱਥੇ ਲੋਕੀ ਸਾਡੇ ਕਿਸਾਨ ਉੱਥੇ ਜਾਣ ਤੇ ਰਲ ਮਿਲ ਕੇ ਅਸੀਂ ਇੱਕ ਜੁਆਇੰਟ ਵੈਂਚਰ ਜਿਹੜੀ ਕਰਨ ਜਾ ਰਹੇ ਹੈਗੇ ਹਾਂ। ਔਰ definitely in the coming time ਜਿਹੜਾ ਹੈਗਾ ਪੰਜਾਬ ਦੇ ਵਿੱਚ ਇੱਕ ਰੈਵੋਲੂਸ਼ਨ ਆਏਗਾ ਹਾਰਟੀਕਲਚਰ ਦਾ, ਕਿਉਂਕਿ ਉਹਦੇ ਨਾਲ ਹੀ ਅਸੀਂ ਜਿਹੜਾ ਹੈਗਾ ਇੱਕ ਤੇ ਪਾਣੀ ਦਾ ਵੀ ਬਚਾਅ ਕਰ ਸਕਦੇ ਹਾਂ ਔਰ ਨਾਲ ਆਪਣੇ ਜਿਹੜੇ ਕਿਸਾਨ ਹੈਗੇ ਨੇ ਉਹਨਾਂ ਨੂੰ ਖੁਸ਼ਹਾਲ ਕਰ ਸਕਦੇ ਹਾਂ। ਇਹ ਮੇਰਾ ਮੰਨਣਾ ਹੈ। ਔਰ ਅਸੀਂ ਜੋ ਹੈ ਇੱਕ ਜਿਹੜੀ ਹੈਗਾ ਖੇਤੀਬਾੜੀ ਹੈਗੀ ਹੈ, ਇਹਨੂੰ ਖੇਤੀਬਾੜੀ ਸਮਝ ਕੇ ਨਾ ਕਰਦੇ ਹੋਏ ਇਹਨੂੰ ਐਜ਼ ਏ ਇੰਡਸਟਰੀ, ਕਿਉਂਕਿ ਐਜ਼ ਏ ਇੰਡਸਟਰੀ ਕੰਮ ਕਰਾਂਗੇ, ਪ੍ਰੋਫੈਸ਼ਨਲੀ ਕੰਮ ਕਰਾਂਗੇ ਤੇ ਅਸੀਂ ਉਹ 'ਚ ਜ਼ਿਆਦਾ ਪੈਸੇ ਕਮਾ ਸਕਾਂਗੇ ਔਰ ਤਾਂ ਹੀ ਸਾਡੇ ਜਿਹੜੇ ਕਿਸਾਨ ਹੈਗੇ ਨੇ ਉਹ ਜ਼ਿਆਦਾ ਕਮਾਈ ਕਰਨਗੇ ਤੇ ਖੁਸ਼ਹਾਲ ਹੋਣਗੇ। ਅਸੀਂ ਬਿਨਾਂ ਕਿਸਾਨਾਂ ਦੀ ਖੁਸ਼ਹਾਲੀ ਤੋਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਨਹੀਂ ਬਣਾ ਸਕਦੇ। ਇਹ ਸਾਡੀ ਸੋਚ ਹੈਗੀ ਏ। ਔਰ ਅਸੀਂ ਸਾਰੇ ਕਿਸਾਨਾਂ ਨੂੰ, ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਖੁਦ ਹੀ ਕਿਸਾਨ ਨੇ, ਉਹਨਾਂ ਨੇ ਤੁਸੀਂ ਦੇਖਿਆ ਹੋਣਾ ਹਰ ਵਾਰੀ ਜਦੋਂ ਵੀ ਉਹ ਗੱਲ ਕਰਦੇ ਨੇ ਉਹ ਆਪਣੀ ਖੇਤੀਬਾੜੀ ਦੀ ਗੱਲ ਕਰਦੇ ਨੇ ਔਰ ਉਹ ਚਾਹੁੰਦੇ ਨੇ ਕਿ ਪੰਜਾਬ ਦਾ ਕਿਸਾਨ ਖੁਸ਼ਹਾਲ ਹੋਵੇ, ਉਹਦੇ ਨਾਲ ਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਸਕਦਾ ਹੈਗਾ। ਸੋ ਇਸ ਕਰਕੇ ਅਸੀਂ ਇੱਥੇ ਜਾ ਕੇ ਦੇਖ ਕੇ ਵੀ ਆਏ ਹੈਗੇ ਹਾਂ। ਉਹਦੇ ਨਾਲ ਸਾਡਾ ਤੁਸੀਂ ਦੇਖਿਆ ਕਿ ਸਾਡਾ ਜੋ ਜੈਕਾ ਪ੍ਰੋਜੈਕਟ ਜੋ ਸਾਡਾ ਇੱਕ ਬਹੁਤ ਆਲਮੋਸਟ ਸਾਡੇ ਸਟਾਫ ਨੇ, ਡਾਇਰੈਕਟਰ ਸਾਹਿਬ ਨੇ, ਕਮਿਸ਼ਨਰ ਸਾਹਿਬ, ਸੈਕਟਰੀ ਸਾਹਿਬ ਨੇ, ਤਕਰੀਬਨ ਅਸੀਂ ਜਿਹੜਾ ਜਾਪਾਨ ਤੋਂ ਇੱਕ ਬਹੁਤ ਵੱਡਾ ਪ੍ਰੋਜੈਕਟ ਅਪਰੂਵਲ ਕਰਾ ਲਿਆ ਹੈਗਾ। ਉਹ ਵੀ ਸਾਡੇ ਕੋਲ ਤਕਰੀਬਨ ਤੇਰਾਂ ਸੌ ਕਰੋੜ ਰੁਪਈਆ ਜਿਹੜਾ ਹੈਗਾ ਸਾਨੂੰ ਐਜ਼ ਏ ਲੋਨ ਮਿਲੇਗਾ ਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਇਸ ਨੂੰ ਹਾਰਟੀਕਲਚਰ ਨੂੰ ਪੰਜਾਬ ਦੇ ਵਿੱਚ ਬਾਕੀਆਂ ਸਟੇਟਾਂ ਵਾਂਗਰ ਇਹਨੂੰ ਪ੍ਰਫੁੱਲਤ ਕਰਾਂਗੇ। ਔਰ ਜੋ ਸਾਡੇ ਮਨ ਦੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸੋਚ ਹੈਗੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਕਿਸਾਨਾਂ ਨੂੰ ਖੁਸ਼ਹਾਲ ਬਣਾਈਏ, ਔਰ ਉਹਦੇ ਵੱਲ ਜਿਹੜਾ ਬਹੁਤ ਵੱਡਾ ਕਦਮ ਇੱਕ ਆਉਣ ਵਾਲੇ ਸਮੇਂ 'ਚ ਹੋਏਗਾ। ਕਿਉਂਕਿ ਪਹਿਲੇ ਜਿਹੜਾ ਸਾਡਾ ਹੈਗਾ ਐਗਰੀਕਲਚਰ ਦਾ ਤਕਰੀਬਨ ਅਸੀਂ ਛੇ ਪਰਸੈਂਟ ਜਿਹੜਾ ਹੈਗਾ ਤਿੰਨ ਪਰਸੈਂਟ ਤੋਂ ਛੇ ਪਰਸੈਂਟ ਲੈ ਕੇ ਆਏ ਹਾਂ, ਪਰ ਕਮਿੰਗ ਟਾਈਮ 'ਚ ਸਾਡਾ ਟਾਰਗੇਟ ਹੈਗਾ ਕਿ ਪੰਦਰਾਂ ਸੌ ਹੈਕਟਰ ਅਸੀਂ ਜਿਹੜਾ ਹੈਗਾ ਹਾਰਟੀਕਲਚਰ ਦਾ ਕੰਮ ਕਰੀਏ ਪੰਜਾਬ ਸਾਰੇ ਸਟੇਟ 'ਚ, ਜਿੰਨਾ ਸਾਡਾ ਵੱਧ ਤੋਂ ਵੱਧ ਹਾਰਟੀਕਲਚਰ ਹੋਏਗਾ ਤੇ ਸਾਡੀ ਇਨਕਮ ਵਧੇਗੀ। ਇਹਦੇ ਨਾਲ ਜਿਹੜਾ ਇੱਕ ਹੋਰ ਵੱਡਾ ਕੰਮ ਹੋਣ ਵਾਲਾ ਹੈਗਾ ਕਿ ਸਾਡੇ ਯੂਥ ਨੂੰ ਕੰਮ ਮਿਲੇਗਾ। ਦੇਖੋ, ਇਹਦੇ ਵਿੱਚ ਐਕਸਪੋਰਟ ਦੇ ਬਹੁਤ ਚਾਂਸਸ ਨੇ। ਸਾਡੇ ਬੱਚੇ ਪੜ੍ਹ ਲਿਖ ਕੇ ਹੈਗੇ ਨੇ, ਉਹ ਨੌਕਰੀਆਂ ਨਾ ਲੱਭਣ, ਉਹ ਆਪਣਾ ਖੁਦ ਸਟਾਰਟਅਪ ਸ਼ੁਰੂ ਕਰ ਦੇਣ, ਤਾਂ ਕਿ ਕਿਉਂਕਿ ਅਸੀਂ ਉੱਥੇ ਵੇਖ ਕੇ ਆਏ ਹਾਂ ਕਿ ਉਹਨਾਂ ਨੇ ਵੀ ਜਿਹੜਾ ਹੈਗਾ ਸਟਾਰਟਅਪ ਵਾਸਤੇ ਆਪਣੇ ਨੌਜਵਾਨ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ। ਸੋ ਅਸੀਂ ਵੀ ਕਮਿੰਗ ਟਾਈਮ ਦੇ ਵਿੱਚ ਆਪਣੇ ਬੱਚੇ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਤਾਂ ਕਿ ਉਹ ਆਪਣਾ ਕਿੱਤੇ ਤੋਂ ਕਰਦੇ ਹੋਏ ਐਕਸਪੋਰਟ ਕਰਨਗੇ ਔਰ ਆਪਣੇ ਆਪ ਨੂੰ ਸੈਲਫ ਇੱਕ ਡਿਪੈਂਡੈਂਟ ਬਣ ਕੇ ਬਿਜ਼ਨਸ ਕਰਨਗੇ। ਸੋ ਇਹਨਾਂ ਬਹੁਤ ਵੱਡਾ ਸਾਡੇ ਪੰਜਾਬ 'ਚ ਯੂਥ ਨੂੰ ਕੰਮ ਮਿਲਣ ਜਾ ਰਿਹਾ ਹੈ, ਸਾਡੇ ਕਿਸਾਨਾਂ ਦੀ ਇਨਕਮ ਵਧਣ ਜਾਏਗੀ ਵਧੇਗੀ ਔਰ ਸਾਡਾ ਕਿਸਾਨ ਖੁਸ਼ਹਾਲ ਹੋਏਗਾ। ਇਹ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ। ਤੁਹਾਡਾ।